ਸੋਜਿਸ਼ ਜਿਹੜੀ ਹੁੰਦੀ ਹੈ, ਇਨਫਲਾਮੇਸ਼ਨ ਹੁੰਦੀ ਹੈ, ਇਹ ਹੁੰਦੀ ਹੈ ਪਾਰਟ ਵੀ ਜਦੋਂ ਅਸੀਂ ਆਪਣਾ ਲਾਈਫ ਸਟਾਈਲ ਜਿਹੜਾ ਉਹ ਖਰਾਬ ਕਰ ਲੈਂਦੇ ਆ। ਸਭ ਤੋਂ ਪਹਿਲੀ ਜਿਹੜੀ ਸੋਜਾ ਜਿਹੜਾ ਸ਼ੁਰੂ ਹੁੰਦਾ ਨਾ, ਉਹ ਹੁੰਦਾ ਸਾਡੇ ਅਪਚ ਤੋਂ, ਇੰਡਾਈਜੈਸ਼ਨ ਤੋਂ, ਖਾਣ ਪੀਣ ਦਾ ਜਿਹੜਾ ਸਿਸਟਮ ਹੈ ਉਹ ਖਰਾਬ ਹੋ ਜਾਂਦਾ।
ਠੀਕ ਹੈ।
ਜਿਹੜੀਆਂ ਇਹ ਕੁਦਰਤੀ ਚੀਜ਼ਾਂ ਨੇ, ਜਿਹੜੇ ਸਾਡੇ ਭੈਣ ਭਰਾ ਬਾਹਰਲੇ ਦੇਸ਼ਾਂ 'ਚ ਬੈਠੇ ਨੇ, ਜਿੱਥੇ ਧੁੱਪ ਨਹੀਂ ਨਿਕਲਦੀ ਬਿਲਕੁਲ, ਜਿੱਥੇ ਪਸੀਨਾ ਬਿਲਕੁਲ ਨਹੀਂ ਆਉਂਦਾ, ਤਾਂ ਹਿਮਾਚਲ ਪ੍ਰਦੇਸ਼ ਹੋ ਗਿਆ, ਜੰਮੂ ਹੋ ਗਿਆ, ਕਸ਼ਮੀਰ ਹੋ ਗਿਆ, ਜਿੱਥੇ ਠੰਡ ਬਹੁਤ ਜ਼ਿਆਦਾ ਪੈਂਦੀ ਹੈ, ਉਹ ਏਰੀਏ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਰਹਿੰਦੇ ਨੇ, ਮਤਲਬ ਪਹਾੜੀ ਇਲਾਕੇ 'ਚ ਜਿੱਥੇ ਟੈਂਪਰੇਚਰ ਬਹੁਤ ਜ਼ਿਆਦਾ ਘੱਟ ਜਾਂਦਾ, ਉੱਥੇ ਧੁੱਪ ਨਾ ਲੱਗਣ ਕਰਕੇ ਵੀ ਇਹ ਪ੍ਰੋਬਲਮ ਆ ਜਾਂਦੀ।
ਠੀਕ ਹੈ।
ਸਰੀਰ ਨੂੰ ਧੁੱਪ ਦੀ ਵੀ ਬਹੁਤ ਜ਼ਿਆਦਾ ਲੋੜ ਹੈ, ਪਸੀਨੇ ਦੀ ਵੀ ਬਹੁਤ ਜ਼ਿਆਦਾ ਲੋੜ ਹੈ।
ਠੀਕ ਹੈ।
ਜਿਹੜੇ ਜ਼ਿਆਦਾ ਅਮੀਰ ਲੋਕ ਨੇ, ਜਿਹੜੇ ਘਰਾਂ 'ਚੋਂ ਬਾਹਰ ਨਿਕਲ ਕੇ ਖੁਸ਼ ਨਹੀਂ ਹੈਗੇ, ਚਾਹੇ ਹੁਣ ਜਿੱਦਾਂ ਇੰਡੀਆ ਦੇ ਵਿੱਚ ਬਹੁਤ ਇਸ ਵੇਲੇ ਪੰਜਾਬ 'ਚ ਗਰਮੀ ਪੈ ਰਹੀ ਹੈ, ਜਿਹੜੇ ਟੈਂਪਰੇਚਰ ਏਸੀ ਦਾ 16 ਦੇ ਕਰਕੇ ਟਿਕਾ ਕੇ ਬੈਠੇ ਹੋਏ ਨੇ, ਹੱਡੀਆਂ ਦੇ ਵਿੱਚੋਂ ਆਪਣੀ ਬਾਡੀ ਦੇ ਅੰਦਰੋਂ ਵੇਸਟ ਨਿਕਲਦਾ, ਪਸੀਨਾ ਕਹਿੰਦੇ ਆਪਾਂ ਉਹਨੂੰ।
ਠੀਕ ਹੈ।
ਉਹ ਪਸੀਨਾ ਨਹੀਂ ਨਿਕਲੇਗਾ ਤੇ ਇਨਫਲਾਮੇਸ਼ਨ ਬਾਡੀ ਦੇ ਅੰਦਰ ਆਏਗੀ ਆਏਗੀ।
ਆਏਗੀ ਆਏਗੀ।
ਮੇਰੇ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ। ਦੇਖੋ ਜੀ, ਇਹ ਇੱਕ ਤਰ੍ਹਾਂ ਨਾਲ ਨਾ ਸੋਜਿਸ਼ ਜਿਹੜੀ ਹੁੰਦੀ ਹੈ, ਇਨਫਲਾਮੇਸ਼ਨ ਹੁੰਦੀ ਹੈ, ਇਹ ਹੁੰਦੀ ਹੈ ਪਾਰਟ ਵੀ ਜਦੋਂ ਅਸੀਂ ਆਪਣਾ ਲਾਈਫ ਸਟਾਈਲ ਜਿਹੜਾ ਉਹ ਖਰਾਬ ਕਰ ਲੈਂਦੇ ਹਾਂ।
ਠੀਕ ਹੈ।
ਸਭ ਤੋਂ ਪਹਿਲੀ ਜਿਹੜੀ ਸੋਜਾ ਜਿਹੜਾ ਸ਼ੁਰੂ ਹੁੰਦਾ ਨਾ, ਉਹ ਹੁੰਦਾ ਸਾਡੇ ਅਪਚ ਤੋਂ, ਇੰਡਾਈਜੈਸ਼ਨ ਤੋਂ, ਖਾਣ ਪੀਣ ਦਾ ਜਿਹੜਾ ਸਿਸਟਮ ਹੈ ਉਹ ਖਰਾਬ ਹੋ ਜਾਂਦਾ, ਉਹਦੇ ਤੋਂ ਹੌਲੀ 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 ਕਰਕੇ ਜਿਹੜੀ ਬਾਡੀ ਦੇ ਅੰਦਰ ਸੋਜਾ ਸ਼ੁਰੂ ਹੋ ਜਾਂਦਾ।
ਠੀਕ ਹੈ। ਠੀਕ ਹੈ।
ਤੇ ਜਿਹੜੀਆਂ ਇਹ ਕੁਦਰਤੀ ਚੀਜ਼ਾਂ ਨੇ, ਜਿਹੜੇ ਸਾਡੇ ਭੈਣ ਭਰਾ ਬਾਹਰਲੇ ਦੇਸ਼ਾਂ 'ਚ ਬੈਠੇ ਨੇ, ਜਿੱਥੇ ਧੁੱਪ ਨਹੀਂ ਨਿਕਲਦੀ ਬਿਲਕੁਲ, ਜਿੱਥੇ ਪਸੀਨਾ ਬਿਲਕੁਲ ਨਹੀਂ ਆਉਂਦਾ, ਜਾਂ ਆਪਾਂ ਇੰਡੀਆ ਤੋਂ ਵੀ ਦੇਖ ਲਈਏ, ਜਿੱਦਾਂ ਹਿਮਾਚਲ ਪ੍ਰਦੇਸ਼ ਹੋ ਗਿਆ, ਜੰਮੂ ਹੋ ਗਿਆ, ਕਸ਼ਮੀਰ ਹੋ ਗਿਆ, ਜਿੱਥੇ ਠੰਡ ਬਹੁਤ ਜ਼ਿਆਦਾ ਪੈਂਦੀ ਹੈ, ਉਹ ਏਰੀਏ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਰਹਿੰਦੇ ਨੇ, ਮਤਲਬ ਪਹਾੜੀ ਇਲਾਕੇ 'ਚ ਜਿੱਥੇ ਟੈਂਪਰੇਚਰ ਬਹੁਤ ਜ਼ਿਆਦਾ ਘੱਟ ਜਾਂਦਾ, ਉੱਥੇ ਧੁੱਪ ਨਾ ਲੱਗਣ ਕਰਕੇ ਵੀ ਇਹ ਪ੍ਰੋਬਲਮ ਆ ਜਾਂਦੀ, ਕਿਉਂਕਿ ਸਰੀਰ ਨੂੰ ਧੁੱਪ ਦੀ ਵੀ ਬਹੁਤ ਜ਼ਿਆਦਾ ਲੋੜ ਹੈ, ਪਸੀਨੇ ਦੀ ਵੀ ਬਹੁਤ ਜ਼ਿਆਦਾ ਲੋੜ ਹੈ।
ਠੀਕ ਹੈ। ਠੀਕ ਹੈ।
ਜਿਹੜੇ ਜ਼ਿਆਦਾ ਅਮੀਰ ਲੋਕ ਨੇ, ਜਿਹੜੇ ਘਰਾਂ 'ਚੋਂ ਬਾਹਰ ਨਿਕਲ ਕੇ ਖੁਸ਼ ਨਹੀਂ ਹੈਗੇ, ਚਾਹੇ ਹੁਣ ਜਿੱਦਾਂ ਇੰਡੀਆ ਦੇ ਵਿੱਚ ਬਹੁਤ ਇਸ ਵੇਲੇ ਪੰਜਾਬ 'ਚ ਗਰਮੀ ਪੈ ਰਹੀ ਹੈ, ਜਿਹੜੇ ਟੈਂਪਰੇਚਰ ਏਸੀ ਦਾ 16 ਦੇ ਕਰਕੇ ਟਿਕਾ ਕੇ ਬੈਠੇ ਹੋਏ ਨੇ, ਹੱਡੀਆਂ ਦੇ ਵਿੱਚੋਂ ਆਪਣੀ ਬਾਡੀ ਦੇ ਅੰਦਰੋਂ ਵੇਸਟ ਨਿਕਲਦਾ, ਪਸੀਨਾ ਕਹਿੰਦੇ ਆਪਾਂ ਉਹਨੂੰ।
ਠੀਕ ਹੈ।
ਉਹ ਪਸੀਨਾ ਨਹੀਂ ਨਿਕਲੇਗਾ ਤੇ ਇਨਫਲਾਮੇਸ਼ਨ ਬਾਡੀ ਦੇ ਅੰਦਰ ਆਏਗੀ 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 ਆਏਗੀ।
ਆਏਗੀ ਆਏਗੀ, ਬਿਲਕੁਲ ਠੀਕ ਹੈ।
ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੇ ਬਾਡੀ ਦੇ ਅੰਦਰ ਇੱਕ ਹੀਟ ਜਨਰੇਟ ਕਰਨੀ ਆ। ਉਹਦੇ ਵਿੱਚ ਜਿਹੜਾ ਤੁਹਾਡਾ ਇਨਡਾਈਜੈਸਟ ਫੂਡ ਏ, ਉਹਨੂੰ ਪਹਿਲਾਂ ਤੇ ਇਹਨੇ ਪਚਾਉਣਾ, ਪਚਾ ਕੇ ਤੁਹਾਨੂੰ ਪਸੀਨਾ ਲੈ ਕੇ ਆਉਣਾ।
ਠੀਕ ਹੈ।
ਤੇ ਮੇਰੀ ਇੱਕ ਬੇਨਤੀ, ਇੱਕ ਮਸ਼ਵਰਾ ਹੈਗਾ, ਜਿਹੜੇ ਜਿਹੜੇ ਮੇਰੇ ਵੀਰ ਭਰਾ ਨੇ ਫਾਰਮੂਲਾ ਵਰਤਣਾ, ਕੋਸ਼ਿਸ਼ ਕਰੋ ਕਿਸੇ ਤਰੀਕੇ ਤੁਹਾਨੂੰ ਪਸੀਨਾ ਆਏ।
ਚਾਹੇ ਤੁਸੀਂ ਚੱਲੋ ਫਿਰੋ, ਚਾਹੇ ਤੁਸੀਂ ਹੋਰ ਕੁਝ ਨਹੀਂ ਤੇ ਏਸੀ ਦਾ ਬਟਨ ਹੀ ਬੰਦ ਕਰ ਲਓ।
ਠੀਕ ਹੈ।
ਜਦੋਂ ਤੱਕ ਤੁਸੀਂ ਏਸੀ 'ਚ ਬੈਠੋਗੇ, ਕੰਫਰਟ ਜ਼ੋਨ 'ਚੋਂ ਬਾਹਰ ਨਹੀਂ ਨਿਕਲੋਗੇ, ਇਹ ਨੁਸਖੇ ਫਾਰਮੂਲੇ ਨੇ ਵੀ ਤੁਹਾਡੀ ਹੈਲਪ ਨਹੀਂ ਕਰਨੀ। ਇਹ ਹਾਥੀ ਨੁਮਾ ਜਿਹੜਾ ਪੈਰ ਤੁਸੀਂ ਕਹਿੰਦੇ ਐਲੀਫੈਂਟ ਫੁੱਟ ਹੁੰਦਾ, ਇਹ ਕਿਸੇ ਵੀ ਪਾਰਟ ਆਫ ਬਾਡੀ ਦੇ ਅੰਦਰ, ਚਾਹੇ ਤੁਸੀਂ ਗਰਦਨ ਦਾ ਕਹਿ ਲਓ, ਚਾਹੇ ਤੁਸੀਂ ਗਿੱਟਿਆਂ ਦਾ ਕਹਿ ਲਓ, ਚਾਹੇ ਤੁਸੀਂ ਗੋਡਿਆਂ ਦਾ ਕਹਿ ਲਓ, ਚਾਹੇ ਤੁਸੀਂ ਆਹ ਗੁੱਟ ਦੀ ਗੱਲ ਕਰ ਲਓ, ਰਿਸਟ ਦੀ ਗੱਲ ਕਰ ਲਓ, ਚਾਹੇ ਤੁਸੀਂ ਇਹਦੀ ਗੱਲ ਕਰ ਲਓ, ਕਿਤੇ ਵੀ ਜੁਆਇੰਟ ਦੇ ਵਿੱਚ ਜਿੱਥੇ ਚਰਬੀ ਇਕੱਠੀ ਹੋ ਗਈ ਜਾਂ ਤੁਹਾਨੂੰ ਲੱਗਦਾ ਪਿਆ ਵੀ ਬਹੁਤ ਸੁੱਜ ਕੇ ਭੜੋਲਾ ਹੋ ਗਿਆ, ਇਹ ਉੱਥੇ ਉੱਥੇ ਕੰਮ ਕਰੇਗਾ, 100% ਕਰੇਗਾ, ਕਿਉਂਕਿ ਇਹਨਾਂ ਚੀਜ਼ਾਂ ਦੇ ਅਸੀਂ ਆਲਰੇਡੀ ਰਿਜ਼ਲਟ ਲੈ ਚੁੱਕੇ ਹਾਂ।
ਠੀਕ ਹੈ। ਠੀਕ ਹੈ।
ਬਹੁਤ ਸਾਰੇ ਪੇਸ਼ੈਂਟਾਂ ਨੂੰ, ਇਹ ਫਾਰਮੂਲਾ ਸਾਡਾ ਅੱਜ ਦਾ ਨਹੀਂ ਹੈਗਾ, ਫਾਰਮੂਲਾ ਬਹੁਤ ਪੁਰਾਣਾ। ਬਹੁਤ ਸਾਰੇ ਸਾਡੇ ਜਿਹੜੇ ਪੇਸ਼ੈਂਟ ਆਉਂਦੇ ਸੀਗੇ, ਸਾਡੇ ਫਾਦਰ ਸਾਹਿਬ ਇਹ ਘਰੇਲੂ ਟੋਟਕੇ ਦੱਸ ਕੇ ਹੀ ਉਹਨਾਂ ਨੂੰ ਠੀਕ ਕਰ ਲੈਂਦੇ। ਦੇਖੋ ਜੀ, ਇਹਦੀ ਫਾਰਮੇਸ਼ਨ ਹੁੰਦੀ ਹੈ ਨਾ, ਉਹਨੂੰ ਟਾਈਮ ਲੱਗਦਾ ਹਰ ਚੀਜ਼ ਨੂੰ।
ਠੀਕ ਹੈ।
ਜਦੋਂ ਅਸੀਂ ਕਹਿ ਦਿੰਦੇ ਹਾਂ ਵੀ ਅਸੀਂ ਲਾਈਫ ਨੂੰ ਇੰਨਾ ਜ਼ਿਆਦਾ ਆਸਾਨ ਬਣਾ ਲਿਆ, ਜਿਹਨੂੰ ਕਈ ਵਾਰੀ ਤੁਸੀਂ ਸੁਣਿਆ ਹੋਣਾ ਵੀ ਕਾਮਨ ਜਿਹਾ ਵਰਡ ਹੈ ਵੀ ਮੈਂ ਤੇ ਕਦੀ ਆਪਣੇ ਕਿਚਨ 'ਚੋਂ ਉੱਠ ਕੇ ਪਾਣੀ ਤੱਕ ਨਹੀਂ ਪੀਤਾ, ਜਾਂ ਮੈਂ ਚਿਮਚਾ ਲੈ ਕੇ ਵੀ ਨਹੀਂ ਅੰਦਰ ਜਾਂਦੀ, ਮੈਂ ਬੈਲ ਮਾਰਦੀ, ਹਰ ਚੀਜ਼ ਇੱਥੇ ਆ ਜਾਂਦੀ ਹੈ। ਜਦੋਂ ਅਸੀਂ ਲਾਈਫ ਸਟਾਈਲ ਇੰਨਾ ਜ਼ਿਆਦਾ ਕਰ ਲੈਂਦੇ ਨਾ ਲਗਜ਼ਰੀਅਸ, ਵੀ ਲਗਜ਼ਰੀ ਨੂੰ ਇੰਨਾ ਜ਼ਿਆਦਾ ਅਸੀਂ ਆਪਣੀ ਬਾਡੀ ਦੇ ਨਾਲ ਕਰਨ ਲੱਗ ਪੈਂਦੇ ਹਾਂ, ਉਹ ਫਿਰ ਪ੍ਰਮਾਤਮਾ ਵੱਲੋਂ ਉਹਨਾਂ ਚੀਜ਼ਾਂ ਦੀ ਸਾਨੂੰ ਸਜ਼ਾ ਮਿਲਣੀ ਸ਼ੁਰੂ ਹੋ ਜਾਂਦੀ, ਕਿਉਂਕਿ ਜਿਹੜਾ ਅੰਗ ਪੈਰ ਬਣਾਏ, ਸਰੀਰ ਬਣਾਇਆ ਪ੍ਰਮਾਤਮਾ ਨੇ, ਇਹ ਕੰਮ ਕਰਨ ਲਈ ਬਣਾਇਆ, ਕਿਰਤ ਕਰਨ ਲਈ ਬਣਾਇਆ।
ਖਿਲਵਾੜ ਕਹਿ ਲੈਂਦੇ। ਠੀਕ ਹੈ। ਠੀਕ ਹੈ।
ਜਦੋਂ ਅਸੀਂ ਇਹਨੂੰ ਬਿਲਕੁਲ ਯੂਜ਼ ਕਰਨਾ ਚਾਹੁੰਦੇ, ਆਪਾਂ ਕਹਿੰਦੇ ਵੀ ਬਾਡੀ ਦੇ ਅੰਦਰ ਇੱਕੋ ਹੀ ਪਾਰਟ ਯੂਜ਼ ਕਰਨਾ, ਉਹ ਹੈਗਾ ਦਿਮਾਗ। ਤੇ ਜਦੋਂ ਹੱਡ ਪੈਰ ਚਲਾਣੇ ਹੀ ਬੰਦ ਕਰ ਦਵਾਂਗੇ ਤੇ ਫਿਰ ਇਹ ਚੀਜ਼ਾਂ ਆਣੀਆਂ ਹੀ ਆਣੀਆਂ। ਹੱਡ ਪੈਰ ਪਏ, ਜਦੋਂ ਹੁਣ ਤੁਸੀਂ ਦੇਖ ਲਓ ਵੀ ਫਰੂਕੀ ਸਾਹਿਬ ਇੱਕ ਕਾਮਨ ਜਿਹੀ ਐਗਜ਼ਾਮਪਲ ਹੈ, ਘਰ 'ਚ ਕੋਈ ਸਕੂਟਰ ਖੜਾ, ਮਸ਼ੀਨ ਖੜੀ ਹੈ, ਗੱਡੀ ਖੜੀ ਹੈ, ਜਿਹਨੂੰ ਅਸੀਂ ਸਟਾਰਟ ਹੀ ਨਹੀਂ ਕਰਦੇ, ਉਹ ਖੜੀ ਖੜੀ ਜੰਮ ਨਹੀਂ ਜਾਂਦੀ?
ਜੀ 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 ਜਰ ਲੱਗ ਜਾਂਦੀ ਹੈ।
ਹਾਂ, ਉਹ ਜਰ ਲੱਗ ਜਾਂਦੀ, ਜਾਂ ਕਹਿੰਦੇ ਵੀ ਬੈਟਰੀ ਖੜ ਗਈ ਇਹਦੀ, ਬੈਟਰੀ ਨੂੰ ਉਹ ਲਾਣਾ ਪੈਣਾ, ਕਰੰਟ ਲਾਣਾ ਪੈਣਾ।
ਠੀਕ ਹੈ।
ਇਦਾਂ ਹੀ ਸਰੀਰ ਹੈ ਆਪਣਾ ਸੇਮ।
ਠੀਕ ਹੈ।
ਪਾਣੀ ਹੈ, ਪਾਣੀ ਖੜ ਗਿਆ, ਉਹ 'ਚ ਮੱਛਰ ਪੈ ਗਏ, ਮੱਖੀਆਂ ਪੈ ਗਈਆਂ, ਪੀਣ ਦੇ ਕਾਬਿਲ ਨਹੀਂ ਰਿਹਾ। ਜਿਹੜੀ ਜਿਹੜੀ ਚੀਜ਼ ਅਸੀਂ ਯੂਜ਼ ਨਹੀਂ ਕਰਾਂਗੇ, ਖੜ ਜੇਗੀ, ਉਹ ਯੂਜ਼ ਕਰਨ ਦੇ ਕਾਬਿਲ ਨਹੀਂ ਰਹੇਗੀ। ਦੇਖੋ ਜੀ, ਉਹ ਲੋਕਾਂ ਨੂੰ ਸਭ ਤੋਂ ਵੱਧ ਫਾਇਦਾ ਦੇਣ ਵਾਲਾ ਜਿਹੜੇ ਕਿ ਜਿਨ੍ਹਾਂ ਦੀ ਇਨਫਲਾਮੇਸ਼ਨ ਹੋਈ ਹੈ, ਜਿਨ੍ਹਾਂ ਦੀ ਸੋਜਿਸ਼ ਹੋਈ ਹੈ ਕਿਤੇ ਵੀ, ਤੇ ਉਹ ਹੱਡੀਆਂ ਵਾਲੇ ਡਾਕਟਰ ਦੇ ਪਾਸੇ ਤੁਰੇ ਫਿਰਦੇ ਨੇ।
ਠੀਕ ਹੈ।
ਜਦ ਕਿ ਹੱਡੀ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਹੱਡੀ ਦਾ ਵਿੱਚ ਨੁਕਸ ਹੀ ਨਹੀਂ ਕੋਈ।
ਠੀਕ ਹੈ।
ਠੀਕ ਹੈ, ਇਨਫਲਾਮੇਸ਼ਨ ਅਲੱਗ ਚੀਜ਼ ਹੈ ਤੇ ਜਿਹੜਾ ਹੱਡੀਆਂ ਦਾ ਦਰਦ ਹੈ ਉਹ ਅਲੱਗ ਚੀਜ਼ ਹੈ, ਜਿਹੜਾ ਆਪਾਂ ਗਾਊਟ ਕਹਿ ਲਈਦਾ ਜਾਂ ਯੂਰਿਕ ਐਸਿਡ ਕਹਿ ਲਈਦਾ ਉਹ ਅਲੱਗ ਚੀਜ਼ ਹੈ।
ਠੀਕ ਹੈ।
ਸੋ ਇਹਨਾਂ ਚੀਜ਼ਾਂ ਨੂੰ ਨਾ ਲੋਕੀ ਉਹ ਕਹਿੰਦੇ ਪੰਜਾਬੀ 'ਚ ਵੀ ਖਿਚੜੀ ਬਣਾ ਲੈਂਦੇ ਨੇ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਘਰ ਬੈਠੇ ਬੜੇ ਆਰਾਮ ਨਾਲ ਠੀਕ ਕਰ ਸਕਦੇ ਹਾਂ। ਜਿਹੜੇ ਸਾਡੇ ਵੀਰ ਭਰਾ ਜਾਂ ਸਾਡੀਆਂ ਭੈਣਾਂ ਫੋਰਨ ਕੰਟਰੀ 'ਚ ਬੈਠੇ ਨੇ, ਬਾਹਰਲੀਆਂ ਕੰਟਰੀਆਂ 'ਚ ਬੈਠੇ ਨੇ, ਜਿਹੜੇ ਡਾਕਟਰ ਦੀ ਅਪਾਇੰਟਮੈਂਟ ਨੂੰ ਬੈਠੇ ਉਡੀਕਦੇ ਪਏ ਨੇ, ਉਹ ਉਡੀਕਦੇ ਉਡੀਕਦੇ ਜੇ ਇਹ ਫਾਰਮੂਲਾ ਵਰਤ ਲੈਣ ਨਾ, ਤੇ ਉਹਨਾਂ ਦੀ ਉਡੀਕ ਖਤਮ ਹੋ ਜਾਏਗੀ।
ਕੀ ਬਾਤ ਹੈ,
ਉਹਨਾਂ ਨੂੰ ਅਪਾਇੰਟਮੈਂਟ ਡਾਕਟਰ ਦੇ ਨਾਲ ਕੈਂਸਲ ਕਰਾਣੀ ਪੈਣੀ ਹੈ।
ਕੀ ਬਾਤ ਹੈ, ਇੰਨੇ ਜ਼ਬਰਦਸਤ ਨੁਸਖਾ ਹੈ।
ਮੈਂ ਬਹੁਤ ਸਾਰੇ ਆਪਣੀਆਂ ਭੈਣਾਂ ਨੂੰ, ਬਹੁਤ ਸਾਰੇ ਆਪਣੇ ਭਰਾਵਾਂ ਨੂੰ ਕੈਨੇਡਾ ਦੇ ਵਿੱਚ ਜਿੱਥੇ ਸਨੋ ਬਹੁਤ ਜ਼ਿਆਦਾ ਪੈਂਦੀ ਹੈ, ਜਿੱਥੇ ਠੰਡ ਬਹੁਤ ਜ਼ਿਆਦਾ ਪੈਂਦੀ ਹੈ, ਉੱਥੇ ਇਹ ਫਾਰਮੂਲਾ ਦੱਸਿਆ। ਉਹ ਕਹਿੰਦੇ ਜੀ ਸਾਡੀ ਤੇ 6 ਮਹੀਨੇ ਬਾਅਦ ਦੀ ਅਪਾਇੰਟਮੈਂਟ ਹੈ। ਉਹ 6 ਮਹੀਨੇ ਤੋਂ ਪਹਿਲਾਂ 3 ਮਹੀਨੇ 'ਚ ਹੀ, ਉਹ ਮਹੀਨੇ ਬਾਅਦ ਹੀ ਡਾਕਟਰ ਨੂੰ ਫੋਨ ਕਰਕੇ ਕਹਿ ਦਿੰਦੇ ਵੀ ਇਹ ਸਾਡੀ ਜਿਹੜੀ ਅਪਾਇੰਟਮੈਂਟ ਸੀ ਨਾ, ਉਹ ਕੈਂਸਲ ਕਰ ਦਿਓ, ਅਸੀਂ ਇੰਡੀਆ ਦੇ ਵੈਦ ਵਾਲਾ ਨੁਸਖਾ ਵਰਤਿਆ ਤੇ ਉਹ ਬੜਾ ਕਾਰਗਰ ਨੁਸਖਾ ਸੀ ਤੇ ਅਸੀਂ ਬਿਲਕੁਲ ਠੀਕ ਹੋ ਗਏ ਹਾਂ। ਇਹਨੇ ਤੁਹਾਡਾ ਜਿਹੜਾ ਇਨਫਲਾਮੇਸ਼ਨ ਵਾਲਾ ਸਿਸਟਮ ਹੈ, ਜਿਹੜਾ ਸਾਡਾ ਸੋਜਿਸ਼ ਵਾਲਾ ਸਿਸਟਮ ਹੈ, ਇਹ ਤੁਹਾਡਾ ਬਿਲਕੁਲ 100% ਹੱਲ ਕਰ ਦੇਣਾ।
ਅੱਛਾ। ਹੂੰ ਹੂੰ ਜੀ ਜੀ।
ਇਹ ਲੱਕੜ ਦਾ ਨਾਂ ਹੈ ਗਲੋਏ। ਗਲੋਏ ਜਿਹੜੀ ਲੱਕੜ ਏ, ਇਹ ਆਮ ਤੌਰ ਤੇ ਘਰਾਂ 'ਚ ਵੇਲ ਪਾਈ ਜਾਂਦੀ ਹੈ।
ਵੇਲ
ਤੇ ਇਹਦੀ ਇੱਕ ਹੋਰ ਖਾਸੀਅਤ ਹੈਗੀ ਫਰੂਕੀ ਸਾਹਿਬ ਛੋਟੀ ਜਿਹੀ, ਇਹ ਤੁਸੀਂ ਇਹਨੂੰ ਯੂਜ਼ ਕਰਨ ਤੋਂ ਬਾਅਦ ਨਾ ਮਿੱਟੀ 'ਚ ਸੁੱਟ ਦਿਓ ਤੇ ਇਹ ਫੇਰ ਉੱਗ ਪੈਂਦੀ ਹੈ।
ਜੀ। ਅੱਛਾ, ਇੰਨੀ ਤਾਕਤਵਰ ਹੈ।
ਹਾਂ, ਜੇ ਥੋੜ੍ਹੀ ਜਿਹੀ ਤੁਹਾਡੇ ਕੋਲ ਇੰਨੀ ਤਾਕਤਵਰ ਹੈ, ਜੇ ਤੁਸੀਂ ਫੇਰ ਇਹਨੂੰ ਮਿੱਟੀ 'ਚ ਸੁੱਟ ਦੋਗੇ, ਇਹ ਮੈਂ ਕਹਿੰਦਾ ਆਪਣੇ ਪੰਜਾਬੀ ਕਮਿਊਨਿਟੀ ਜਿੰਨੀ ਹੈਗੀ ਹੈ ਨਾ, ਕਿਤੇ ਵੀ ਰਹਿੰਦੇ ਨੇ ਫੋਰਨ ਕੰਟਰੀ 'ਚ, ਇਹ ਤੁਹਾਡੇ ਘਰ ਦੇ ਵਿੱਚ ਜੇ ਤੁਹਾਡੇ ਬਜ਼ੁਰਗ ਹੈਗੇ ਨੇ ਤੇ ਇਹ ਲੱਗੀ ਹੋਣੀ ਮਸਟ ਏ। ਜੇ ਤੁਸੀਂ ਇਹਨੂੰ ਕੱਲੀ ਨੂੰ ਯੂਜ਼ ਕਰਨਾ ਸ਼ੁਰੂ ਕਰ ਦੋ ਨਾ ਤੇ ਨਜ਼ਾਰਾ ਆ ਜਾਏਗਾ।
ਹੂੰ
ਕਦੀ ਤੁਹਾਡੀ ਬਾਡੀ ਦੇ ਅੰਦਰ ਇਨਫਲੇਮੇਸ਼ਨ ਨਹੀਂ ਆਏਗੀ, ਖਾਧਾ ਪੀਤਾ ਵਧੀਆ ਤਰੀਕੇ ਨਾਲ ਪਚੇਗਾ, ਤੁਹਾਡਾ ਇਮਿਊਨ ਸਿਸਟਮ ਜਿਹੜਾ ਰੋਗ ਦੇ ਨਾਲ ਲੜਨ ਵਾਲਾ ਜਿਹੜਾ ਸਿਸਟਮ ਹੈ ਉਹ ਤੁਹਾਡਾ ਮਜ਼ਬੂਤ ਹੋ ਜਾਏਗਾ, ਤੁਹਾਨੂੰ ਖਾਧਾ ਪੀਤਾ ਪ੍ਰੋਪਰਲੀ ਡਾਈਜੈਸਟ ਵੀ ਹੋਏਗਾ।
ਹੂੰ
ਬਹੁਤ ਆਸਾਨ ਹੈ ਜੀ ਫਰੂਕੀ ਸਾਹਿਬ।
ਹੂੰ
ਕਾਪੀ ਪੈਨਸਲ ਲਓ ਸਾਰੇ ਜਣੇ, ਜਿਹਨੇ ਜਿਹਨੇ ਵਰਤਣਾ ਉਹ ਨੋਟ ਕਰ ਲਓ। ਤੇ ਇੱਕ ਚੀਜ਼ ਹੋਰ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਇਹ ਨੁਸਖਾ ਫਾਰਮੂਲਾ ਸਾਡੇ ਕੋਲ ਬਣਿਆ ਬਣਾਇਆ ਨਹੀਂ ਮਿਲਦਾ, ਨਾ ਅਸੀਂ ਇਹਦਾ ਸਮਾਨ ਪ੍ਰੋਵਾਈਡ ਕਰਦੇ ਹਾਂ।
ਹੂੰ
ਇਹ ਨੁਸਖਾ ਫਾਰਮੂਲਾ ਲੈਣ ਲਈ ਸਮਾਨ ਜਿਹੜਾ ਤੁਹਾਨੂੰ ਪੰਸਾਰੀ ਸਾਹਿਬ ਕੋਲ ਮਿਲਣਾ, ਜਿੱਥੋਂ ਤੁਹਾਨੂੰ ਦੇਸੀ ਜੜੀਆਂ ਬੂਟੀਆਂ ਮਿਲਦੀਆਂ। ਸੋ ਸਮਾਨ ਲੈਣ ਲਈ ਸਾਡੇ ਨਾਲ ਕੋਈ ਵੀ ਸਾਡਾ ਵੀਰ ਭਰਾ ਜਾਂ ਸਾਡੀ ਭੈਣ ਸੰਪਰਕ ਨਾ ਕਰੇ। ਤੇ ਇਹ ਨੁਸਖਾ ਫਾਰਮੂਲਾ ਬਣਾਉਣਾ ਬੜਾ ਆਸਾਨ ਹੈ।
ਠੀਕ ਹੈ,
ਜਿਹਨੂੰ ਜਿਹਨੂੰ ਵੀ ਰੋਗ ਤਕਲੀਫ ਹੈਗਾ ਜਾਂ ਤੁਹਾਡੇ ਸਰਕਲ ਦੇ ਵਿੱਚ ਜਿਹੜੇ ਤੁਹਾਨੂੰ ਜਾਣਦੇ ਨੇ ਉਹਨਾਂ ਨੂੰ, ਤੁਹਾਡੇ ਐਲਡਰਲੀ ਨੂੰ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਉਹਨਾਂ ਇਹ ਵੀਡੀਓ ਦੇਖ ਕੇ ਤੁਹਾਡਾ ਫਰਜ਼ ਬਣਦਾ ਉਹਨਾਂ ਨਾਲ ਜ਼ਰੂਰ ਸ਼ੇਅਰ ਕਰੋ, ਤਾਂ ਜੋ ਉਹ ਜਿਹੜੀ ਦਰਦ ਹੈ, ਜਿਹੜੀ ਸਹਿਣ ਨਹੀਂ ਹੁੰਦੀ ਦਰਦ ਫਰੂਕੀ ਸਾਹਿਬ, ਉਹ ਤੋਂ ਅਗਲੇ ਨਿਜਾਤ ਪਾ ਸਕਣ।
ਬਿਲਕੁਲ ਠੀਕ ਹੈ ਜੀ।
ਸਿਰਫ ਇੱਕ ਸ਼ੇਅਰ ਦਾ ਬਟਨ ਨੱਪ ਕੇ ਤੁਸੀਂ ਉਹਨਾਂ ਦੀ ਬਹੁਤ ਵਧੀਆ ਹੈਲਪ ਕਰ ਸਕਦੇ ਹੋ।
ਜੀ ਜੀ ਜੀ।
ਸੋ ਇਹਨੂੰ ਹੁਣ ਬਣਾਉਣ ਦਾ ਤਰੀਕਾ ਇਹ ਵੇ ਕਿ ਜਿਹੜੀ ਗਲੋਏ ਦੀ ਲੱਕੜ ਏ ਉਹਨੂੰ ਅਸੀਂ ਥੋੜ੍ਹਾ ਜਿਹਾ ਚੌਪ ਕਰਕੇ ਇਸ ਫਾਰਮ 'ਚ, ਹਾਂ ਇਸ ਫਾਰਮ 'ਚ ਲੈ ਆਂਦੀ ਹੈ, ਕਿਉਂਕਿ ਅਸੀਂ ਵੀਡੀਓ ਲੰਬਾ ਨਹੀਂ ਕਰਨਾ।
ਠੀਕ ਹੈ। ਆ ਛੋਟੇ ਛੋਟੇ ਟੁਕੜੇ।
ਤੇ ਇਹਨੂੰ ਆਪਾਂ ਚੌਪ ਕਰਕੇ ਇਸ ਤਰੀਕੇ ਨਾਲ ਕਰ ਲਿਆ ਹੋਇਆ ਕਨਵਰਟ ਪਹਿਲਾਂ ਹੀ।
ਹੂੰ
ਠੀਕ ਹੈ ਜੀ। ਇਹ ਫਸਟ ਜਿਹੜੀ ਚੀਜ਼ ਏ ਇਹ ਆਪਾਂ ਯੂਜ਼ ਕਰਨੀ ਹੈ। ਦੂਜੇ ਨੰਬਰ ਤੇ ਜਿਹੜਾ ਸੁੱਕਾ ਅਦਰਕ ਹੈ, ਜਿਹਨੂੰ ਅਸੀਂ ਪੰਜਾਬੀ 'ਚ ਸੁੰਡ ਵੀ ਕਹਿੰਦੇ ਹਾਂ, ਸੁੰਡ ਨੂੰ ਪੀਹ ਕੇ ਤੇ ਇਹਦਾ ਪਾਊਡਰ ਤਿਆਰ ਕਰ ਲਿਆ, ਜਿਹਨੂੰ ਆਪਾਂ ਕਹਿੰਦੇ ਸੁੰਡ ਦਾ ਪਾਊਡਰ, ਜਾਂ ਅਸੀਂ ਇਹਨੂੰ ਕਹਿ ਦਿੰਦੇ ਹਾਂ ਸੁੱਕੇ ਅਦਰਕ ਦਾ ਪਾਊਡਰ।
ਠੀਕ ਹੈ, ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ। ਆਹ ਆਪਾਂ ਬਣਾ ਲਿਆ। ਸਭ ਤੋਂ ਪਹਿਲਾਂ ਅਸੀਂ ਇੱਕ ਗਲਾਸ ਪਾਣੀ ਲਵਾਂਗੇ ਆਪਣੇ ਪੈਨ ਦੇ ਵਿੱਚ, ਇਹਨੂੰ ਅਸੀਂ ਪਾਣੀ ਨੂੰ ਇਹਦੇ ਵਿੱਚ ਐਡ ਕਰਤਾ।
ਥੋੜਾ ਟਾਈਮ ਲੱਗੇਗਾ ਫਰੂਕੀ ਸਾਹਿਬ ਇਹਨੂੰ ਪਾਣੀ ਨੂੰ ਗਰਮ ਹੋਣ ਲੱਗਿਆ। ਜਦੋਂ ਪਾਣੀ ਬੋਇਲਿੰਗ ਹੋਣਾ ਸ਼ੁਰੂ ਹੋ ਜਾਏਗਾ, ਗਰਮ ਹੋਣਾ ਸ਼ੁਰੂ ਹੋ ਜਾਏਗਾ, ਜਦੋਂ ਉਹ 'ਚ ਥੋੜੀ ਬਹੁਤੀ ਜੀ ਭਾਫ, ਜਿੱਦਾਂ ਇਹ ਭਾਫ ਤੁਹਾਡੇ ਸਾਹਮਣੇ ਹੁਣ ਨਿਕਲਣੀ ਸ਼ੁਰੂ ਹੋ ਗਈ ਹੈ।
ਠੀਕ ਹੈ।
ਭਾਫ ਨਿਕਲਣੀ ਸ਼ੁਰੂ ਹੋ ਜਾਏਗੀ। ਸਭ ਤੋਂ ਪਹਿਲੇ ਨੰਬਰ ਤੇ ਅਸੀਂ ਅੱਧੀ ਕੌਲੀ ਜਿਹੜੀ ਹੈ ਉਹ ਚੌਪ ਕੀਤੇ ਹੋਏ ਗਲੋਏ ਦੀ ਪਾਵਾਂਗੇ।
ਠੀਕ ਹੈ।
ਠੀਕ ਹੈ ਜੀ। ਆਹ ਤੁਹਾਡੇ ਸਾਹਮਣੇ ਆਪਾਂ ਅੱਧੀ ਕੌਲੀ ਜਿਹੜੀ ਚੌਪ ਕੀਤੇ ਹੋਏ ਗਲੋਏ ਦੀ ਅਸੀਂ ਵਿੱਚ ਉਹਦੇ ਐਡ ਕਰ ਚੁੱਕੇ ਹਾਂ ਹੁਣ। ਠੀਕ ਹੈ ਜੀ। ਸੈਕਿੰਡ ਨੰਬਰ ਤੇ ਅਸੀਂ ਦੋ ਜਿਹੜੀਆਂ ਚੁੰਡੀਆਂ ਨੇ ਉਹ ਆਪਾਂ ਪਾਵਾਂਗੇ ਸੁੱਕੇ ਅਦਰਕ ਦੀਆਂ, ਮਤਲਬ ਕਿ ਸੁੰਡ ਦੀਆਂ, ਸੁੰਡ ਪਾਊਡਰ ਦੀਆਂ।
ਸੁੰਡ ਪਾਊਡਰ। ਠੀਕ ਹੈ।
ਸੁੰਡ ਪਾਊਡਰ ਦੀਆਂ ਜਿਹੜੀਆਂ ਚੁਟਕੀਆਂ ਨੇ ਆਪਾਂ ਇਹਨੂੰ ਗਲੋਏ ਨੂੰ ਐਡ ਕਰਨ ਤੋਂ ਬਾਅਦ ਐਡ ਕਰਨੀਆਂ ਨੇ। ਆਹ ਦੇਖੋ, ਤੁਹਾਡੇ ਸਾਹਮਣੇ ਇੱਕ ਚੁਟਕੀ ਪਾਈ ਹੈ, ਆਹ ਹੁਣ ਦੂਜੀ ਚੁਟਕੀ ਪਾਤੀ ਹੈ।
ਠੀਕ ਹੈ।
ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਉਬਾਲਾ ਦੇਵਾਂਗੇ ਜਦੋਂ ਤੱਕ ਇਹ ਪਾਣੀ ਜਿਹੜਾ ਇਹ ਅੱਧਾ ਨਾ ਰਹਿ ਜੇ। ਗਲਾਸ ਆਏਗਾ, 2 ਗਲਾਸ ਪਾਣੀ ਅਸੀਂ ਐਡ ਕੀਤੇ ਨੇ ਇਹਦੇ ਵਿੱਚ ਸਟਾਰਟਿੰਗ 'ਚ, ਤੇ ਇਹਦਾ ਜਦੋਂ ਤੱਕ ਇੱਕ ਗਲਾਸ ਨਹੀਂ ਬਣ ਜਾਂਦਾ ਉਦੋਂ ਤੱਕ ਆਪਾਂ ਇਹਨੂੰ ਗਰਮ ਕਰਾਂਗੇ ਚੰਗੀ ਤਰ੍ਹਾਂ।
ਠੀਕ ਹੈ।
ਦੇਖੋ, ਆਹ ਸੁੰਡ ਪਾਊਡਰ ਕਰਕੇ ਪਾਣੀ ਦਾ ਜਿਹੜਾ ਰੰਗ ਹੈ ਉਹ ਚੇਂਜ ਹੋ ਰਿਹਾ, ਗਲੋਏ ਦਾ ਵੀ ਜਿਹੜਾ ਅਸਰ ਹੈ ਉਹ ਪਾਣੀ ਦੇ ਵਿੱਚ ਆ ਰਿਹਾ। ਦੇਖੋ, ਤਕਰੀਬਨ ਹੁਣ ਇਹ ਜਿਹੜਾ ਪਾਣੀ ਹੈ ਇਹ ਇੱਕ ਗਲਾਸ ਦੇ ਤਕਰੀਬਨ ਰਹਿ ਗਿਆ। ਹੁਣ ਆਪਾਂ ਇਹਨੂੰ ਪਾਣੀ ਨੂੰ ਗਲਾਸ ਦੇ ਵਿੱਚ ਐਡ ਕਰਾਂਗੇ ਤੁਹਾਡੇ ਸਾਹਮਣੇ, ਤੇ ਆਪਾਂ ਇਹਨੂੰ ਐਡ ਕਰ ਰਹੇ ਹਾਂ।
ਜੀ।
ਦੇਖੋ, ਤੇ ਐਡ ਕਰਨ ਤੋਂ ਬਾਅਦ ਸਾਡੇ ਕੋਲ ਆਹ ਪ੍ਰੋਡਕਟ ਰੈਡੀ ਹੋ ਗਿਆ ਜੀ।
ਠੀਕ ਹੈ।
ਦੇਖੋ, ਆਹ ਤੁਹਾਡਾ ਨੁਸਖਾ ਬਣ ਕੇ ਆਲਮੋਸਟ ਤਿਆਰ ਹੈ, ਪਰ ਇਹਦੇ ਵਿੱਚ ਆਪਾਂ ਇੱਕ ਚੀਜ਼ ਫਾਈਨਲ ਜਿਹੜੀ ਚੀਜ਼ ਹੈ ਉਹ ਪਾਣੀ ਹੈ।
ਠੀਕ ਹੈ।
ਉਹ ਆਪਾਂ ਪਾਵਾਂਗੇ ਅਰੰਡੀ ਦਾ ਤੇਲ, Castor oil.
Castor oil.
Castor oil ਅੰਗਰੇਜ਼ੀ 'ਚ ਕਹਿ ਦਈਦਾ, ਪੰਜਾਬੀ 'ਚ ਅਰੰਡੀ ਦਾ ਤੇਲ ਕਹਿ ਦਈਦਾ। ਅਰੰਡੀ ਦਾ ਤੇਲ ਤੁਹਾਨੂੰ ਕਿਸੇ ਵੀ ਸਟੋਰ ਤੋਂ ਆਰਾਮ ਨਾਲ ਮਿਲ ਜਾਏਗਾ, ਆਨਲਾਈਨ ਵੀ ਮਿਲ ਜਾਏਗਾ।
ਠੀਕ ਹੈ।
ਅਸੀਂ ਕਿਸੇ ਕੰਪਨੀ ਦੀ ਪ੍ਰਮੋਸ਼ਨ ਨਹੀਂ ਕਰਦੇ। ਤੁਹਾਨੂੰ ਜਿਹੜਾ ਚੰਗਾ ਲੱਗਦਾ ਤੁਸੀਂ ਉਹਦੇ ਰਿਵਿਊ ਚੈੱਕ ਕਰਕੇ ਤੁਸੀਂ ਲੈ ਸਕਦੇ ਹੋ। ਅਸੀਂ ਕਿਸੇ ਨੂੰ ਵੀ ਇਹਦਾ ਜਿਹੜਾ ਸਮਾਨ ਹੈ ਉਹ ਪ੍ਰੋਵਾਈਡ ਨਹੀਂ ਕਰਦੇ, ਸੋ ਕਿਰਪਾ ਕਰਕੇ ਸਾਨੂੰ ਸਮਾਨ ਲਈ ਸੰਪਰਕ ਨਾ ਕਰਿਓ ਪਲੀਜ਼।
ਜੀ ਜੀ ਜੀ।
ਇਹਦੇ ਵਿੱਚ ਆਪਾਂ ਫਾਈਨਲੀ ਇੱਕ ਤੇਲ ਦਾ ਜਿਹੜਾ ਚਮਚ ਹੈ ਉਹਨੂੰ ਐਡ ਕਰਕੇ ਤੇ ਉਹਨੂੰ ਆਪਾਂ ਨੁਸਖੇ ਫਾਰਮੂਲੇ ਨੂੰ ਮੁਕੰਮਲ ਕਰਾਂਗੇ। ਤੇ ਇਹ ਜਿਹੜਾ ਨੁਸਖਾ ਫਾਰਮੂਲਾ ਫਰੂਕੀ ਸਾਹਿਬ, ਜਿਹੜਾ ਜਿਹੜਾ ਮੇਰਾ ਵੀਰ ਭਰਾ ਪੀਏਗਾ ਉਹ ਆਪ ਕਹੇਗਾ ਤੁਹਾਨੂੰ ਥੱਲੇ ਕਮੈਂਟ ਕਰਕੇ ਵੀ ਵਾਕਈ ਜਿਹੜਾ ਇਹ ਨੁਸਖਾ ਫਾਰਮੂਲਾ ਇਹ ਪੂਰਾ ਕਾਰਗਰ ਹੈ, ਕਾਮਯਾਬ ਹੈ।
ਕੀ ਬਾਤ ਹੈ। ਜੀ,
ਇਹ ਤੁਸੀਂ ਜਿਹੜਾ ਤੇਲ ਦੇ ਸਣੇ ਨੁਸਖਾ ਲੈਣਾ ਨਾ, ਇਹ ਵੱਧ ਤੋਂ ਵੱਧ ਆਪਾਂ 7 ਦਿਨ ਲੈ ਸਕਦੇ ਹਾਂ।
ਹੂੰ। ਠੀਕ ਹੈ।
7 ਦਿਨਾਂ ਬਾਅਦ ਤੁਸੀਂ ਇਕੱਲਾ ਗਲੋਏ ਦਾ ਤੇ ਸੁੰਡ ਦਾ ਪਾਊਡਰ ਜਿਹੜਾ ਪਾ ਕੇ ਕਾੜਾ ਟੋਟਲ 30 ਦਿਨ ਲੈ ਸਕਦੇ ਹੋ, 1 ਮਹੀਨਾ ਲੈ ਸਕਦੇ ਹੋ। ਪਰ ਜੇ ਤੇਲ ਪਾ ਕੇ ਜਿਹੜਾ ਲੈਣਾ ਤੁਸੀਂ, ਇਹਨੂੰ ਮੈਕਸਿਮਮ ਆਪਾਂ ਇੱਕ ਹਫਤਾ ਲੈ ਸਕਦੇ ਹਾਂ, 7 ਦਿਨ ਹੀ ਲੈ ਸਕਦੇ ਹਾਂ। ਇਹ ਆਯੁਰਵੇਦ ਦੇ ਹਿਸਾਬ ਨਾਲ ਜਿਹੜਾ ਬੈਸਟ ਕੰਬੀਨੇਸ਼ਨ ਹੈ ਇਨਫਲਾਮੇਸ਼ਨ ਦੂਰ ਕਰਨ ਦਾ, ਸੋਜਿਸ਼ ਨੂੰ ਦੂਰ ਕਰਨ ਦਾ, ਇਹ ਜਿਹੜੇ ਆ ਪੇਨ ਹੁੰਦੀ ਹੈ ਆਪਾਂ ਨੂੰ ਸੋਜਿਸ਼ ਕਰਕੇ, ਇਹਨੂੰ ਮੁਕੰਮਲ ਤੌਰ ਤੇ ਠੀਕ ਕਰਨ ਲਈ ਇਹ ਨੁਸਖਾ ਤੁਸੀਂ ਵਰਤੋ।
ਜੀ ਜੀ। ਹੂੰ।
ਬਹੁਤ ਅੱਛੇ ਇਹਦੇ ਰਿਜ਼ਲਟ ਮਿਲ ਰਹੇ ਨੇ ਬਿਨਾਂ ਪੈਸੇ ਲਏ। ਮੈਂ ਇਸ ਚੀਜ਼ ਦੀ ਗਰੰਟੀ ਲੈਂਦਾ ਪਿਆ ਵਾਂ। ਜਿਹੜੇ ਜਿਹੜੇ ਮੇਰੇ ਵੀਰ ਭਰਾ ਨੇ ਇਹਨੂੰ ਯੂਜ਼ ਕੀਤਾ ਉਹ ਤਾਰੀਫਾਂ ਕਰਦਾ ਨਹੀਂ ਥੱਕਦਾ। ਇਹਦਾ ਸਭ ਤੋਂ ਬੈਸਟ ਟਾਈਮ ਜਿਹੜਾ ਇਨਟੇਕ ਕਰਨ ਦਾ ਉਹ ਸਵੇਰੇ ਸਵਖਤੇ ਸੁੱਤੇ ਉੱਠ ਕੇ ਮਹਾਰਾਜ ਦਾ ਨਾਮ ਲੈ ਕੇ, ਪ੍ਰਮਾਤਮਾ ਨੂੰ ਯਾਦ ਕਰਕੇ, ਚੌਂਕੜੀ ਮਾਰ ਕੇ, ਭੁੰਜੇ ਬਹਿ ਕੇ ਇੱਕ ਇੱਕ ਸਿਪ ਕਰਕੇ ਜੇ ਤੁਸੀਂ ਪੀਓਗੇ ਤੇ ਤੁਸੀਂ ਆਪਣੀ ਦਰਦ ਤੋਂ, ਆਪਣੀ ਇਨਫਲਾਮੇਸ਼ਨ ਤੋਂ ਨਿਜਾਤ ਪਾ ਸਕਦੇ ਹੋ। ਇਹ ਨੁਸਖਾ ਫਾਰਮੂਲਾ ਜਿਹੜਾ ਹੁੰਦਾ ਹੈ, ਇਹ ਮੋਸਟਲੀ ਲੋਕਾਂ ਨੂੰ, 70-80% ਲੋਕਾਂ ਨੂੰ ਬਹੁਤ ਵਧੀਆ ਕੰਮ ਕਰਦਾ, ਕਾਰਗਰ ਹੋ ਜਾਂਦਾ। ਪਰ 25-30% ਇਦਾਂ ਹੁੰਦਾ ਵੀ ਰੋਗ ਇੰਨਾ ਜ਼ਿਆਦਾ ਢੀਠ ਹੋ ਚੁੱਕਾ ਹੁੰਦਾ, ਉੱਥੇ ਨੁਸਖੇ ਫਾਰਮੂਲੇ ਜਾਂ ਕਈ ਵਾਰੀ ਕਈਆਂ ਨੂੰ ਸਮਾਨ ਨਹੀਂ ਮਿਲਦਾ ਜਾਂ ਕਈਆਂ ਕੋਲ ਸਮੇਂ ਦੀ ਸ਼ਾਰਟੇਜ ਹੋ ਜਾਂਦੀ ਹੈ। ਸੋ ਉਹਨਾਂ ਲਈ, ਵੀਰਾਂ ਭਰਾਵਾਂ ਲਈ, ਜੇ ਉਹ ਕੋਈ ਬਾਹਰ ਵੀ ਬੈਠਾ, ਅਮਰੀਕਾ ਬੈਠਾ, ਕੈਨੇਡਾ ਬੈਠਾ, ਕਿਸੇ ਵੀ ਚੰਗੀ ਕੰਟਰੀ 'ਚ ਬੈਠਾ, ਉਹਨਾਂ ਲਈ ਸਪੈਸ਼ਲ ਦਵਾਈ ਤਿਆਰ ਕਰੀਦੀ ਹੈ।
ਠੀਕ ਹੈ।
ਉਹ 'ਚ ਕੋਈ ਲੰਬਾ ਚੌੜਾ ਕੋਰਸ ਨਹੀਂ ਹੁੰਦਾ, 3 ਮਹੀਨੇ ਦਾ ਕੋਰਸ ਹੁੰਦਾ ਟੋਟਲ 90 ਦਿਨਾਂ ਦਾ।
ਜੀ।
ਤੇ ਇੱਕ ਗੋਲੀ ਸਵੇਰੇ ਖਾਣੀ ਤੇ ਇੱਕ ਗੋਲੀ ਸ਼ਾਮ ਨੂੰ ਖਾਣੀ ਹੈ।
ਠੀਕ ਹੈ।
ਤੇ ਪੈਸੇ ਵੀ ਬੜੇ ਜਾਇਜ਼, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ, ਉਹਨਾਂ ਲਈ, ਭਰਾਵਾਂ ਲਈ, NRI ਭਰਾਵਾਂ ਲਈ ਕਹਿ ਲਓ ਵੀ ਟੁੱਟੇ ਪੈਸੇ।
ਜੀ, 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 ਜੀ।
ਹਾਂ, ਨਾ ਪੌਂਡਾਂ 'ਚ ਦਵਾਈ ਵੇਚਦੇ ਆ, ਨਾ ਡਾਲਰਾਂ 'ਚ, ਨਾ ਦਰਾਮਾਂ 'ਚ, ਇਹੀ ਰੁਪਈਆਂ 'ਚ ਦਵਾਈ ਵੇਚੀ ਦੀ ਹੈ। ਬਹੁਤ ਸੌਖਾ ਜੀ, WhatsApp ਤੇ ਬੋਲ ਕੇ ਮੈਸੇਜ ਛੱਡੋ, ਜੋ ਵੀ ਤੁਹਾਡੀ ਕੁਆਰੀ ਹੈ, ਜੋ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਮੇਰੇ ਨਾਲ ਟਾਈਮ ਬਣਾਓ। ਜੇ ਤੁਸੀਂ ਬਾਹਰ ਵੀ ਬੈਠੇ ਹੋ ਤੇ ਮੇਰੇ ਨਾਲ ਟਾਈਮ ਬਣਾਓ, ਟਾਈਮ ਬਣਾ ਕੇ ਮੇਰੇ ਨਾਲ ਸਿੱਧੀ ਗੱਲ ਕਰੋ।
ਜੀ।
ਆਪਣਾ ਰੋਗ ਤਕਲੀਫ ਸਾਂਝਾ ਕਰੋ। ਜੇ ਤੇ ਉਹ ਨੁਸਖੇ ਫਾਰਮੂਲੇ ਨਾਲ ਹੱਲ ਹੁੰਦਾ ਤੇ ਤੁਹਾਨੂੰ ਨੁਸਖੇ ਫਾਰਮੂਲੇ ਦਾ ਲਿੰਕ ਭੇਜ ਦੇਵਾਂਗੇ।
ਠੀਕ ਹੈ।
ਇਨਫਲਾਮੇਸ਼ਨ ਜਦੋਂ ਬਾਡੀ ਦੇ ਅੰਦਰ ਆਉਂਦੀ ਹੈ, ਇਹਦੇ ਲਈ ਵੀ ਕਈ ਚੀਜ਼ਾਂ ਤੁਹਾਨੂੰ ਬਹੁਤ ਜ਼ਿਆਦਾ ਤੰਗ ਕਰਦੀਆਂ, ਉਹ ਚੀਜ਼ਾਂ ਤੁਹਾਡੀਆਂ ਬੰਦ ਕਰਾਵਾਂਗੇ।
ਠੀਕ ਹੈ।
ਠੀਕ ਹੈ, ਜਿਹੜੀਆਂ ਚੀਜ਼ਾਂ ਤੁਹਾਨੂੰ ਫਾਇਦਾ ਕਰਦੀਆਂ, ਉਹਦੇ ਬਾਰੇ ਤੁਹਾਨੂੰ ਦੱਸਾਂਗੇ ਵੀ ਆਹ ਚੀਜ਼ਾਂ ਤੁਹਾਨੂੰ, ਮਤਲਬ ਪ੍ਰੋਪਰ ਆਪਾਂ ਗਾਈਡ ਕਰਾਂਗੇ। ਉਸ ਲਈ ਇੱਕ ਪ੍ਰੋਪਰ ਇਨਫਲਾਮੇਸ਼ਨ ਦੇ ਹਿਸਾਬ ਨਾਲ ਇੱਕ ਡਾਈਟ ਚਾਰਟ ਹੁੰਦਾ।
ਜੀ, ਜੀ, ਜੀ।
ਉਹ ਤੁਹਾਨੂੰ ਬਿਲਕੁਲ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਵਾਂਗੇ। ਜਿਹੜਾ ਡਾਈਟ ਚਾਰਟ ਲਈ ਲੋਕੀ 5-5 ਹਜ਼ਾਰ ਰੁਪਈਆ, 10-10 ਹਜ਼ਾਰ ਰੁਪਈਆ, ਕਈ ਚੰਗੇ ਸ਼ਹਿਰਾਂ 'ਚ ਬੈਠੇ ਜਿਹੜੇ ਡਾਈਟੀਸ਼ੀਅਨ, ਉਹ 50-50 ਹਜ਼ਾਰ ਰੁਪਈਆ ਵੀ ਚਾਰਜ ਕਰਦੇ ਨੇ।
ਬਿਲਕੁਲ ਠੀਕ ਹੈ।
ਉਹ ਡਾਈਟ ਚਾਰਟ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਦਵਾਂਗੇ।